ਇਲੈਕਸ਼ਨ ਜਿਹੜੀ ਆ ਉਹ ਸਟਾਰਟ ਹੋ ਗਈ ਆ।
ਜੀ ਜੀ।
ਕੀ ਪ੍ਰਬੰਧ ਹੈ ਪ੍ਰਸ਼ਾਸਨ ਦੇ?
ਲਗਭਗ ਮਿਡਵੇ ਤੱਕ ਪਹੁੰਚ ਗਈ ਹੈ ਜੀ, ਸਟਾਰਟ ਕੀ ਹੋ ਗਈ ਹੈ। ਇਸ ਵੇਲੇ 1 ਵਜੇ ਦੇ ਕਰੀਬ ਵੱਜ ਗਿਆ, ਹਾਫ ਟਾਈਮ ਤੋਂ ਜ਼ਿਆਦਾ ਹੋ ਗਿਆ ਜੀ। ਪੀਸਫੁਲ ਚੱਲ ਰਿਹਾ ਜੀ ਸਾਰੇ ਪਾਸੇ। ਤੁਸੀਂ ਬਾਹਰ ਵੀ ਆਪ ਤੁਸੀਂ ਦੇਖ ਸਕਦੇ ਹੋ, ਪੁਲਿਸ ਦੇ ਪੁਖਤਾ ਪ੍ਰਬੰਧ ਨੇ। ਅਸੀਂ ਨੋਰਮ ਤੋਂ ਵੀ ਫਾਲਤੂ ਅਸੀਂ ਫੋਰਸ ਲਗਾਈ ਹੈ ਤੇ ਰਿਜ਼ਰਵਾਂ ਲੱਗੀਆਂ, ਪੈਟਰੋਲਿੰਗ ਪਾਰਟੀਆਂ ਸਾਰੀਆਂ ਲੱਗੀਆਂ ਜੀ।
ਕਈ ਵਾਰ ਆਪਸ ਦੇ ਵਿੱਚ ਕੋਈ ਤਕਰਾਰ ਜਿਹੜੀ ਬਾਜੀ ਹੋ ਜਾਂਦੀ, ਉਹਦੇ ਬਾਰੇ ਕੀ?
ਨਹੀਂ, ਉਹ ਕਮ ਸੇ ਕਮ ਅਸੀਂ ਨਾ ਪਹਿਲੇ ਜਿਹੜੀ ਬੂਥਾਂ ਦੀ ਪ੍ਰੋਬਲਮ ਆਉਂਦੀ ਹੈ, ਜਿਹੜੇ ਇੱਕ ਦੂਜੇ ਦੇ ਨਜ਼ਦੀਕ ਲੱਗ ਜਾਂਦੇ ਆ, ਸਟੇਸ਼ਨ ਦੇ ਲਾਗੇ ਲੱਗ ਜਾਂਦੇ, ਉਹਦੇ ਵੱਲੋਂ ਸੀਨੀਅਰ ਅਫਸਰ ਵੱਲੋਂ ਪਹਿਲੇ ਹੀ ਗਾਈਡ ਕੀਤਾ ਗਿਆ। ਅਸਲ ਵਿੱਚ ਜੋ ਰੂਲ ਵੀ ਇਹੋ ਹੀ ਕਹਿੰਦੇ ਨੇ ਕਿ 200 ਮੀਟਰ ਪਰੇ ਕਰਕੇ ਉਹ ਲਗਾਇਆ ਜਾਂਦਾ। ਉਹਦੀ ਤਕਰਾਰਬਾਜ਼ੀ ਦੀ ਆ ਜਾਂਦੀ ਨੌਬਤ, ਉਹ ਅਸੀਂ ਇਹ ਨੌਬਤ ਆਉਣ ਹੀ ਨਹੀਂ ਦਿੱਤੀ। ਕੱਲ੍ਹ ਦਾ ਹੀ ਪ੍ਰਬੰਧ ਕੀਤੇ ਨੇ।
ਤੁਹਾਡੇ ਏਰੀਆ ਦੇ ਵਿੱਚ ਕਿੰਨੇ ਸੈਂਸਿਟਿਵ ਵੋਟ ਜਿਹੜੇ ਬੂਥ?
ਸੈਂਸਿਟਿਵ ਮੇਰੇ ਕੋਲ 8 ਪੋਲਿੰਗ ਸਟੇਸ਼ਨ ਹੈਗੇ ਨੇ, ਪੋਲਿੰਗ ਲੋਕੇਸ਼ਨਾਂ ਨੇ। ਉਹਦੇ ਵਿੱਚ ਪੰਜਵਾਂ ਜਿਹੜਾ ਥੋੜਾ ਕ੍ਰਿਟੀਕਲ ਸੀ ਮੰਨਿਆ ਜਾਂਦਾ, ਬਟ ਉੱਥੇ ਵੀ ਸਾਰਾ ਕੁਝ ਪੀਸਫੁਲੀ ਚੱਲ ਰਿਹਾ। ਮੋਰ ਦੈਨ 50% ਹੁਣ ਤੱਕ VOTING ਹੋ ਚੁੱਕੀ ਹੈ।
ਲੋਕਾਂ ਵੱਲੋਂ ਕਿੰਨੀ ਕੁ ਜਿਹੜੀ ਆ ਤੁਹਾਡੇ ਨਾਲ ਕੋਆਪਰੇਟ ਕੀਤਾ ਜਾ ਰਿਹਾ?
ਨਹੀਂ, ਲੋਕ ਤੇ ਸਾਡੇ ਨਾਲ ਕਰਦੇ ਹੀ ਪਏ ਨੇ ਕੋਆਪਰੇਟ। ਜਿਸ ਤਰ੍ਹਾਂ ਦਾ ਉਹਨਾਂ ਨੂੰ ਗਾਈਡ ਕਰੀਦਾ, ਉਸ ਤਰੀਕੇ ਨਾਲ ਜੇ ਕਿਸੇ ਨੇ ਫੋਨ ਅੰਦਰ ਲੈ ਕੇ ਬਾਹਰ ਆਇਆ, ਜੇ ਉਹਨੂੰ ਕਹਿ ਦਈਦਾ ਬਾਹਰ ਜਮ੍ਹਾਂ ਕਰਵਾ ਕੇ ਆ, ਕਰਵਾ ਲੈਂਦਾ ਜੀ ਆਰਾਮ ਨਾਲ। ਕੋਈ ਸਾਡੇ ਨਾਲ ਕੋਈ ਬਹਿਸ ਬਾਸਾ ਨਹੀਂ। ਹਾਂਜੀ ਹਾਂਜੀ, ਵਧੀਆ ਜੀ ਇੱਥੇ ਸਾਰੇ ਪਾਸੇ ਜੀ। ਇੱਕ ਸ਼ਾਮਪੁਰਾ ਡਬਲ ਬੂਥ ਆ, ਉੱਥੇ ਵੀ ਬੜਾ ਵਧੀਆ ਚੱਲ ਰਿਹਾ ਜੀ।